ਤੀਸਰੀ ਵਾਰ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਉੱਤੇ ਵੈਟ ਲਾ ਕੇ ਵਾਧਾ ਕੀਤਾ ਹੈ। ਸਾਡੇ ਵੱਲੋਂ 3 ਰੁਪਏ ਪ੍ਰਤੀ ਯੂਨਿਟ ਦਿੱਤੀ ਜਾਂਦੀ ਸਬਸਿਡੀ ਉਹ ਵਾਪਸ ਲੈ ਲਈ। ਅਸੀਂ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਵੀ ਭਗਵੰਤ ਮਾਨ ਜੀ, ਖਹਿੜਾ ਛੱਡ ਪੰਜਾਬ ਦਾ, ਕਿਉਂ ਪੰਜਾਬ ਨੂੰ ਬਰਬਾਦੀ ਦੇ ਰਾਹ ਦੇ ਉੱਤੇ ਤੂੰ ਤੋਰ ਰਿਹਾ? ਇਹ ਤਮਾਸ਼ਬੀਨ ਬਣ ਕੇ ਰਹਿ ਗਿਆ। ਸਿਰਫ ਇੱਕ ਚੁਟਕਲੇ ਤੇ ਡਰਾਮੇ ਤੇ ਉਹ ਗੱਲਾਂ ਸੁਣਾ ਕੇ ਹੀ ਪੰਜਾਬ ਦਾ ਢਿੱਡ ਨਹੀਂ ਭਰਨਾ।
ਪੰਜਾਬ ਦੇ ਵਿੱਚ ਡੀਜ਼ਲ ਪੈਟਰੋਲ ਦੇ ਰੇਟ ਵਧੇ ਨੇ, ਜਿਸ ਤੋਂ ਬਾਅਦ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਇਸ ਵਕਤ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਸਾਰੀਆਂ ਹੀ ਪਾਰਟੀਆਂ ਇਸ ਵਕਤ ਵਿਰੋਧ ਵੀ ਕਰ ਰਹੀਆਂ ਨੇ। ਅੱਜ ਜਲੰਧਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਸੁਖਵਿੰਦਰ ਕੋਟਲੀ ਹੋਰੀ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਕੋਟਲੀ ਸਾਹਿਬ, ਵਾਅਦੇ ਬੜੇ ਹੋਏ ਸੀਗੇ, ਕਹਿੰਦੇ ਸੀਗੇ ਕਿ ਬਈ ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ, ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲੱਗੇਗਾ, ਪੰਜਾਬ ਦੇ ਉੱਤੇ ਕੋਈ ਟੈਕਸ ਨਹੀਂ ਲੱਗੇਗਾ, ਕਿਸੇ ਚੀਜ਼ ਤੇ ਬੜ੍ਹੋਤਰੀ ਨਹੀਂ ਹੋਵੇਗੀ। ਪਰ ਕੱਲ੍ਹ ਜਿਹੜਾ ਹੈਗਾ ਹੈ ਉਹ ਪੰਜਾਬ ਦੇ ਉੱਪਰ ਇੱਕ ਹੋਰ ਜਿਹੜਾ ਹੈ ਉਹ ਇੱਕ ਭਾਰ ਕਹਿ ਲਓ ਪਾ ਦਿੱਤਾ ਗਿਆ, ਪੈਟਰੋਲ ਡੀਜ਼ਲ ਦੇ ਰੇਟ ਵਧਾ ਦਿੱਤੇ ਗਏ ਅਤੇ ਜੋ ਸਬਸਿਡੀ ਮਿਲਦੀ ਸੀਗੀ ਉਹ ਖੋਹ ਲਈ ਗਈ ਹੈਗੀ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਭਗਵੰਤ ਮਾਨ ਦੀ ਸਰਕਾਰ ਨੇ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਕਿਹਾ ਸੀ ਅਸੀਂ ਕਰਜ਼ਾ ਮੁਕਤ ਪੰਜਾਬ ਕਰਨਾ ਹੈ। ਜਿੱਦਣ ਅਸੀਂ ਸਰਕਾਰ ਛੱਡੀ ਆ, 2.75 ਲੱਖ ਹਜ਼ਾਰ ਕਰੋੜ ਦਾ ਜਿਹੜਾ ਉਹ ਸੀਗਾ ਕਰਜ਼ਾ, ਹੁਣ 6 ਹੋ ਗਿਆ। ਜਿੱਦਣ ਇਹਨੂੰ ਚੱਲਦਾ ਕਰਨਾ ਨਾ ਪੰਜਾਬ ਦੇ ਲੋਕਾਂ ਨੇ, ਉਦਣ 10 ਹੋ ਜਾਣਾ। ਤੀਸਰੀ ਵਾਰ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਉੱਤੇ ਵੈਟ ਲਾ ਕੇ ਵਾਧਾ ਕੀਤਾ ਹੈ। ਇਹ ਇੱਕ ਆਮ ਨਾਗਰਿਕ ਤੋਂ ਲੈ ਕੇ ਇੱਕ ਬਿਜ਼ਨਸਮੈਨ ਤੱਕ ਇਹਦਾ ਬੋਝ ਪਿਆ ਹੈ। ਔਰ ਸਾਡੇ ਵੱਲੋਂ 3 ਰੁਪਏ ਪ੍ਰਤੀ ਯੂਨਿਟ ਦਿੱਤੀ ਜਾਂਦੀ ਸਬਸਿਡੀ ਉਹ ਵਾਪਸ ਲੈ ਲਈ। ਹੁਣ ਜੇ ਕਿਸੇ ਦੀ 2000 ਯੂਨਿਟ ਚੱਲੇ ਤੇ 6000 ਰੁਪਈਆ ਜਿਹੜਾ ਉਹਨਾਂ ਦਾ ਬਣਦਾ, 3 ਰੁਪਏ ਅਸੀਂ ਉਹਦੇ ਤੇ ਦੇ ਰਹੇ ਸੀਗੇ, 1800 ਰੁਪਈਆ ਤਾਂ ਅਸੀਂ ਮਾਫ ਕਰ ਦੇਣਾ ਸੀ ਉਹਦਾ। ਇਹਨੇ ਉਹ ਬੰਦ ਕਰਤਾ ਔਰ ਦੂਸਰਾ ਉਹਨਾਂ ਦੀਆਂ ਕੀਮਤਾਂ ਦੇ ਅੰਦਰ ਵਾਧਾ ਕਰ ਦਿੱਤਾ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਅੰਦਰ ਵਾਧਾ ਕਰ ਦਿੱਤਾ। ਇਹਦਾ ਮਤਲਬ ਆ ਕਿ ਵਿੱਤੀ ਸੰਕਟ ਜਿਹੜਾ ਉਹ ਸਰਕਾਰ ਦੇ ਉੱਤੇ ਆ ਗਿਆ। ਜਿਹੜੇ ਕਹਿੰਦੇ ਸੀ ਅਸੀਂ ਕਰਜ਼ਾ ਮੁਕਤ ਪੰਜਾਬ ਕਰਨਾ, ਇਹ ਕਹਿੰਦੇ ਹੁੰਦੇ ਸੀ ਅਸੀਂ ਕਰਜ਼ਾ ਨਹੀਂ ਲੈਣਾ, ਅਸੀਂ ਤਾਂ ਕਰਜ਼ੇ ਦੀ ਕੀਮਤ ਘਟਾਵਾਂਗੇ। ਕਹਿੰਦੇ ਹੁੰਦੇ ਸੀ 20,000 ਕਰੋੜ ਰੁਪਈਆ ਐਕਸਾਈਜ਼ ਪਾਲਿਸੀ ਤੋਂ ਅਸੀਂ ਨਾ 25,000 ਕਰੋੜ ਰੁਪਈਆ ਲੈ ਆਉਣਾ, 20,000 ਕਹਿੰਦੇ ਮਾਈਨਿੰਗ ਚੋਂ ਲੈ ਆਉਣਾ, ਜਿਹੜੀ ਗਲਤ ਮਲਤ ਮਾਈਨਿੰਗ ਹੁੰਦੀ ਹੈ, ਤੇ 30,000 ਕਰੋੜ ਰੁਪਈਆ ਕਹਿੰਦੇ ਸੀ ਜਿਹੜੀ ਕਰਪਸ਼ਨ ਚੱਲਦੀ ਹੈ ਉਹਦੇ ਅੰਦਰ ਅਸੀਂ ਲੈ ਆਉਣਾ, ਤੇ ਲਗਭਗ ਬਣਾ ਕੇ 85,000 ਕਰੋੜ ਰੁਪਈਆ ਕਹਿੰਦੇ ਸੀ ਸਾਲ ਦਾ ਇਹਦਾ ਚੁਟਕੀ ਨਾਲ ਕਮਾ ਲਿਆ ਕਰਨਾ। ਜਦੋਂ ਬੀਬੀ ਜੀ ਕਹਿੰਦੇ ਨਾ ਐਮਐਸਪੀ ਐਦਾਂ ਦੇ ਦੇਣੀ ਹੈ, ਉਹ ਤਾਂ ਕਹਿੰਦਾ ਹੁੰਦਾ ਸੀ। ਸੋ ਇਸ ਕਰਕੇ ਅਸੀਂ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਵੀ ਭਗਵੰਤ ਮਾਨ ਜੀ, ਖਹਿੜਾ ਛੱਡ ਪੰਜਾਬ ਦਾ, ਕਿਉਂ ਪੰਜਾਬ ਨੂੰ ਬਰਬਾਦੀ ਦੇ ਰਾਹ ਦੇ ਉੱਤੇ ਤੂੰ ਤੋਰ ਰਿਹਾ? ਜਦ ਤੇਰੇ ਕੋਲ ਪੈਸਾ ਹੀ ਨਹੀਂ ਤਾਂ ਫਿਰ ਤੂੰ ਸਰਕਾਰ ਕਾਹਦੇ ਨਾਲ ਚਲਾਏਗਾ? ਆ ਥੋੜ੍ਹੇ ਦਿਨ ਪਹਿਲਾਂ ਰਜਿਸਟ੍ਰੇਸ਼ਨ ਰੋਡ ਜਿਹੜੇ ਨੇ ਗੱਡੀਆਂ ਲੈਣੀਆਂ, ਉਹਦੇ ਤੇ ਟੈਕਸ ਵਧਾ ਦਿੱਤਾ ਗਿਆ। ਤੂੰ ਤਾਂ ਕਹਿੰਦਾ ਸੀਗਾ ਕਿ ਮੈਂ ਲੋਕਾਂ ਨੂੰ ਰਾਹਤ ਦੇਣੀ ਹੈ। ਇਹਦਾ ਮਤਲਬ ਭਗਵੰਤ ਮਾਨ ਤੇ ਹਰਪਾਲ ਚੀਮਾ ਜੀ ਬੁਰੀ ਤਰ੍ਹਾਂ ਫੇਲ ਹੋ ਗਏ। ਇਹਨਾਂ ਨੂੰ ਸੋਚਣਾ ਚਾਹੀਦਾ, ਲਾਂਭੇ ਹੋ ਜਾਣਾ ਚਾਹੀਦਾ, ਨਾ ਪੰਜਾਬ ਨੂੰ ਬਰਬਾਦ ਕਰੋ।
ਉਹ ਤਾਂ ਕਹਿੰਦੇ ਪਏ ਨੇ ਕਿ ਬਈ ਅਸੀਂ ਤਰੱਕੀ ਬੜੀ ਪੰਜਾਬ ਦੀ ਕਰਾ ਦਿੱਤੀ, ਥਾਂ ਥਾਂ ਦੇ ਉੱਤੇ ਮੁਹੱਲਾ ਕਲੀਨਿਕ ਨੇ, ਪੰਜਾਬ ਦੇ ਵਿੱਚ ਬਿਜਲੀ ਫ੍ਰੀ ਹੈ, 400 ਯੂਨਿਟ ਵੈਸੇ ਹੀ ਲੋਕਾਂ ਨੂੰ 300 ਯੂਨਿਟ ਵੈਸੇ ਹੀ ਮਾਫ ਕਰ ਦਿੱਤਾ ਹੈਗਾ। ਇਹ ਸਾਰਾ ਕੁਝ ਕਹਿ ਰਹੇ ਡਿਵੈਲਪਮੈਂਟ ਹੀ ਹੈ।
ਮੈਂ ਤਾਂ ਕਹਿ ਰਿਹਾ 400 ਤਾਂ ਅਸੀਂ ਦੇ ਰਹੇ ਸੀ ਭਰਾ ਮੇਰਿਆ, ਹੁਣ ਇਹਨਾਂ ਦਾ 301 ਹੋ ਜਾਣਾ ਤੇ ਬਿੱਲ ਲੱਗ ਜਾਣਾ ਨਾ, ਤੁਹਾਨੂੰ ਵੀ ਪਤਾ, ਤੁਹਾਡਾ ਵੀ ਲੱਗਦਾ ਹੋਣਾ, ਹੁਣ ਤੁਹਾਡਾ ਵੀ ਲੱਗ ਜਾਣਾ, ਬਿੱਲ ਆਉਣਾ। ਅਸੀਂ ਤਾਂ 400 ਯੂਨਿਟ ਪਹਿਲਾਂ ਫ੍ਰੀ ਦੇ ਰਹੇ ਸੀ ਬਿਲਕੁਲ, ਜਿਹੜਾ ਬਾਕੀ ਉਹਦੇ ਤੇ ਆਉਂਦਾ ਸੀ ਬਿੱਲ, ਅਸੀਂ ਤਾਂ ਉਹਦੇ ਤੇ ਬਿੱਲ ਲੱਗਦਾ ਸੀ। ਇਹ ਜੇ 601 ਹੋ ਜਾਵੇ ਤੇ 601 ਦਾ ਬਿੱਲ ਲੱਗਦਾ, ਤੇ ਫਿਰ ਇਹ ਕਰ ਕੀ ਰਿਹਾ? ਇਹਦਾ ਮਤਲਬ ਆ ਇਹ ਤਮਾਸ਼ਬੀਨ ਬਣ ਕੇ ਰਹਿ ਗਿਆ। ਸਿਰਫ ਇੱਕ ਚੁਟਕਲੇ ਤੇ ਡਰਾਮੇ ਤੇ ਉਹ ਗੱਲਾਂ ਸੁਣਾ ਕੇ ਹੀ ਪੰਜਾਬ ਦਾ ਢਿੱਡ ਨਹੀਂ ਭਰਨਾ। ਪੰਜਾਬ ਦੇ ਅੰਦਰ ਅੱਤ ਦੀ ਬੇਰੁਜ਼ਗਾਰੀ ਤੇ ਗਰੀਬੀ ਤੇ ਮਹਿੰਗਾਈ ਦੇ ਉੱਤੇ ਕੰਟਰੋਲ ਕਰਨਾ ਸੀ, ਤੇ ਹੋਰ ਮਹਿੰਗਾਈ ਵਧਾਤੀ। 3, 2.5 ਸਾਲ ਨਹੀਂ ਹੋਏ ਹਲੇ ਪੂਰੇ, ਤਿੰਨ ਵਾਰੀ ਕੀਮਤਾਂ ਪੈਟਰੋਲ ਡੀਜ਼ਲ ਦੀਆਂ ਵਧਾ ਦਿੱਤੀਆਂ। ਤੇ ਫਿਰ ਆਮ ਲੋਕ ਕਿੱਥੇ ਜਾਣਗੇ? ਇਸ ਕਰਕੇ ਭਗਵੰਤ ਮਾਨ ਜੀ, ਥੋੜਾ ਜਿਹਾ ਹੋਸ਼ ਚ ਆਓ। ਜੇ ਤੁਹਾਡੇ ਕੋਲ ਸਰਕਾਰ ਨਹੀਂ ਚੱਲਦੀ ਤੇ ਮੱਥਾ ਟੇਕੋ, ਪੰਜਾਬ ਦੇ ਲੋਕ ਤੁਹਾਡਾ ਧੰਨਵਾਦ ਕਰਨਗੇ ਕਿ ਪੰਜਾਬ ਬਚ ਗਿਆ।
ਤਿੰਨ ਵਾਰੀ ਜਿਹੜਾ ਹੈਗਾ ਪ੍ਰਾਈਸ ਵਧੇ ਨੇ, ਪਹਿਲਾਂ ਵੀ ਪ੍ਰਾਈਸ ਵਧੇ, ਐਤਕੀ ਫੇਰ ਜਿਹੜਾ ਹੈਗਾ ਹੈ ਉਹ ਪੈਟਰੋਲ ਦੇ ਉੱਪਰ ਰੇਟ 93 ਜਿਹੜਾ ਹੈਗਾ ਕੁਝ ਪੈਸੇ ਵਧਾ ਦਿੱਤੇ, ਡੀਜ਼ਲ ਦੇ ਉੱਤੇ 63 ਪੈਸੇ ਕੁਝ ਵਧਾ ਦਿੱਤੇ ਹੈਗੇ ਆ। ਲੱਗਦਾ ਹੈ ਕਿ ਵਿੱਤੀ ਸੰਕਟ ਹੁਣ ਆਉਣ ਵਾਲਾ ਹੈ ਪੰਜਾਬ ਦੇ ਉੱਤੇ?
ਆ ਚੁੱਕਾ ਹੈ, ਆਉਣ ਵਾਲਾ ਨਹੀਂ ਹੈ, ਵਿੱਤੀ ਸੰਕਟ ਆ ਚੁੱਕਾ ਹੈ। ਡਿਵੈਲਪਮੈਂਟ ਦਾ ਪੈਸਾ ਭਗਵੰਤ ਮਾਨ ਜੀ ਦੱਸੇ ਕਿ ਜਲੰਧਰ ਨੂੰ, ਆਪਾਂ ਜਲੰਧਰ ਦੀ ਗੱਲ ਕਰ ਲੈਂਦੇ ਆ, 2.5 ਸਾਲਾਂ ਦੇ ਵਿੱਚ ਕਿੰਨੇ ਪੈਸੇ ਦਿੱਤੇ ਨੇ ਡਿਵੈਲਪਮੈਂਟ ਵਾਸਤੇ? ਨਾ ਪੰਚਾਇਤਾਂ ਨੂੰ, ਨਾ ਕਾਰਪੋਰੇਸ਼ਨਾਂ ਨੂੰ, ਨਾ ਮਿਊਨਿਸਪੈਲਿਟੀਆਂ ਨੂੰ ਕੋਈ ਪੈਸਾ ਹੀ ਨਹੀਂ ਦਿੱਤਾ, ਤਾਂ ਡਿਵੈਲਪਮੈਂਟ ਕਾਹਦੇ ਨਾਲ ਹੋਣੀ ਆ? ਇਸ ਕਰਕੇ ਭਗਵੰਤ ਮਾਨ ਜੀ ਨੂੰ ਗਫਲਤ ਦੀ ਨੀਂਦ ਚੋਂ ਜਾਗਣਾ ਚਾਹੀਦਾ ਹੈ ਔਰ ਲੋਕ ਹਿੱਤਾਂ ਦੀ ਗੱਲ ਜਿਹੜੀ ਉਹ ਕਰਨੀ ਚਾਹੀਦੀ।
ਕੈਗ ਦੀ ਰਿਪੋਰਟ ਕਹਿੰਦੀ ਪਈ ਹੈ ਕਿ ਬਈ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ ਹੈਗੀ ਹੈ, ਜਿਸ ਕਾਰਨ ਅਸੀਂ ਪੈਸਾ ਰੋਕਿਆ, ਹਰੇਕ ਚੀਜ਼ਾਂ ਜੋ ਵੀ ਸੈਂਟਰ ਕਹਿ ਰਹੀ ਹੈਗੀ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਤਾਂ ਹੀ ਤਾਂ ਤੁਹਾਡੇ ਮਾਧਿਅਮ ਦੇ ਰਾਹੀਂ ਕਿਹਾ ਕਿ ਹਸਪਤਾਲਾਂ ਦਾ ਪੈਸਾ ਜਿਹੜਾ ਸੀ ਦੂਸਰੇ ਪਾਸੇ ਖਰਚ ਕਰ ਲਿਆ, ਆਰਡੀਐਫ ਦੇ ਪੈਸੇ ਦਾ ਹਿਸਾਬ ਕਿਤਾਬ ਕੋਈ ਨਹੀਂ ਦੇ ਰਹੇ, ਤਾਂ ਫਿਰ ਉਹ ਪੈਸਾ ਕਿਉਂ ਦੇਣ ਬਈ ਇਹਨਾਂ ਨੂੰ? ਇਹਦਾ ਮਤਲਬ ਹੈ ਵੀ ਕਿਤੇ ਨਾ ਕਿਤੇ ਘਾਲਾ ਮਾਲਾ ਹੋ ਗਿਆ, ਜਿਹਦਾ ਹੁਣ ਜਵਾਬ ਨਹੀਂ ਦਿੱਤਾ ਜਾਂਦਾ, ਨਹੀਂ ਜਵਾਬਦੇਹ ਹੋ ਰਿਹਾ। ਇਸ ਕਰਕੇ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ।
CM ਭਗਵੰਤ ਸਿੰਘ ਮਾਨ ਹੋਰੀ, ਮਨੀਸ਼ ਸਿਸੋਦੀਆ ਹੋਰੀ ਅਤੇ ਹੋਰ ਜਿਹੜੇ ਦੂਜੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਉਹ ਤਾਂ ਹਰਿਆਣੇ ਦੇ ਵਿੱਚ ਜਾ ਕੇ ਕਹਿੰਦੇ ਪਏ ਨੇ ਕਿ ਬਈ ਅਸੀਂ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਕਰ ਦਿੱਤੀ, ਅਸੀਂ ਪੰਜਾਬ ਦੇ ਵਿੱਚ ਤਰੱਕੀ ਲਿਆਤੀ, ਮੁਹੱਲਾ ਕਲੀਨਿਕ ਖੁਲਾਤੇ, ਸਾਡੀ ਸਰਕਾਰ ਲਿਆਓ ਹਰਿਆਣੇ ਦੇ ਵਿੱਚ ਵੀ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਦੱਸੂੰ ਉੱਥੇ ਜਾ ਕੇ, ਇਹਦਾ ਪਰਦਾ ਖੋਲੂੰਗਾ ਉੱਥੇ ਜਾ ਕੇ, ਕਿਉਂਕਿ ਮੈਂ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਉੱਥੇ ਇੰਚਾਰਜ ਲੱਗਾ ਹੋਇਆ ਸ਼ਡਿਊਲਡ ਕਾਸਟ, SC, ST, OBC ਦੇ ਉੱਪਰ। ਹੁਣ ਵੀ ਉੱਥੋਂ ਪ੍ਰਚਾਰ ਤੋਂ ਕਾਫੀ ਦਿਨਾਂ ਤੋਂ ਵਿਹਲਾ ਹੋ ਕੇ ਆਇਆ, ਕਿਉਂਕਿ ਟਿਕਟਾਂ ਵਗੈਰਾ ਦੀ ਵੰਡ ਚੱਲ ਰਹੀ ਹੈ। ਇਹਨੂੰ ਮੈਂ ਨਾ ਉੱਥੇ ਲੋਕਾਂ 'ਚ ਨੰਗਾ ਕਰਾਂਗੇ, ਝੂਠ ਬੋਲਦਾ। ਇੱਥੇ ਤਾਂ 11,000 ਰੁਪਈਆ ਦਿੱਤਾ ਨਹੀਂ ਔਰਤਾਂ ਦਾ। ਆ ਪਿਛਲੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਉੱਥੇ ਜਾ ਕੇ ਕਹਿ ਰਿਹਾ, "पंजाब में जा करके देखो, हम औरतों को 1000 रुपया दे रहे हैं।" ਤੇ ਉੱਥੇ ਉੱਠ ਕੇ ਬੁੜੀਆਂ ਨੇ ਤਾਂ ਸਿਆਪਾ ਕੀਤਾ ਵੀ ਦੱਸ ਤੂੰ ਪੰਜਾਬ 'ਚ ਤਾਂ ਜਾ ਕੇ, ਜਾਣੀ ਪੰਜਾਬ ਵਾਲਾ ਝੂਠ ਹਰਿਆਣੇ 'ਚ ਜਾ ਕੇ ਬੋਲੀ ਜਾਂਦਾ, ਹਰਿਆਣੇ ਵਾਲਾ ਝੂਠ ਜਾ ਕੇ ਉਹ ਗੁਜਰਾਤ ਵਾਲੇ ਪਾਸੇ ਬੋਲੀ ਜਾਂਦਾ, ਆਂਧਰਾ ਵਾਲੇ ਪਾਸੇ ਬੋਲੀ ਜਾਂਦਾ, ਕਿਉਂਕਿ ਉਹਨਾਂ ਵਿਚਾਰਿਆਂ ਨੇ ਕਿਹੜੀ ਪੰਜਾਬ ਦੀ ਗੱਲ ਸੁਣਨੀ ਹੈ? ਪੜ੍ਹਿਆ ਲਿਖਿਆ ਬੰਦਾ ਤਾਂ ਅਖਬਾਰ ਤੇ ਅੰਕੜੇ, ਰਿਪੋਰਟਾਂ ਨੂੰ ਪੜ੍ਹ ਸਕਦਾ, ਆਮ ਬੰਦਾ ਤਾਂ ਨਹੀਂ ਨਾ ਦੇਖ ਸਕਦਾ। ਇਦਾਂ ਹੀ ਰੌਲਾ ਗੋਲਾ ਪਾ ਕੇ ਪੰਜਾਬ ਦੇ ਵਿੱਚ ਲੋਕਾਂ ਦੇ ਅੱਖੀਂ ਘੱਟਾ ਪਾ ਕੇ ਸਰਕਾਰ ਬਣ ਗਈ, ਹੁਣ ਬੁਰੀ ਤਰ੍ਹਾਂ ਫੇਲ ਹੋ।
ਅੱਛਾ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਸ ਵਕਤ ਬਰਸਾਤ ਨੇ ਹਰੇਕ ਜ਼ਿਲ੍ਹਿਆਂ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਉਹ ਇੱਕ ਕਹਿ ਲਓ ਸੁੱਤੀ ਨੀਂਦ ਸੀਗੀ, ਉਹ ਜਗਾਈ ਹੈਗੀ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਹੜਾ ਪੈਸਾ ਡਿਵੈਲਪਮੈਂਟ ਲਈ ਆਇਆ ਸੀਗਾ, ਭਾਵੇਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾਂ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ, ਤੇ ਉਹ ਇਸਤੇਮਾਲ ਨਹੀਂ ਹੋਇਆ। ਤੁਸੀਂ ਇਸ ਪਿੱਛੇ ਵੱਡਾ ਕਾਰਨ ਕੀ ਸਮਝਦੇ ਹੋ?
ਇਸਤੇਮਾਲ ਨਹੀਂ ਕੀਤਾ ਜਾਣ ਬੁੱਝ ਕੇ। ਪੈਸਾ ਹੋਰ ਹੋਏਗਾ, ਪੁਰਾਣਾ ਪੈਸਾ ਦਿੱਤਾ ਤਾਂ ਦੂਜੇ ਪਾਸੇ ਵਰਤ ਲਿਆ। ਇਸੇ ਕਾਰਨ ਤਾਂ ਮੈਂ ਸਪਸ਼ਟ ਕਰ ਰਿਹਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਪੈਸਾ ਹੈ ਹੀ ਨਹੀਂ, ਜਿਹੜਾ ਸੀਗਾ ਉਹਦਾ ਦੁਰਉਪਯੋਗ ਕਰ ਲਿਆ ਤੇ ਡਿਵੈਲਪਮੈਂਟ ਕਾਹਦੇ ਨਾਲ ਹੋਵੇ? ਆ ਡੀਸੀ ਆਫਿਸ ਪਾਣੀ ਨਾਲ ਭਰਿਆ ਤਾਂ ਆ ਮੈਮੋਰੰਡਮ ਦੇਣਾ ਆ, ਸਾਰਾ ਪਜਾਮਾ ਭਿੱਜ ਗਿਆ, ਕੀ ਕਰੀਏ? ਤੇ ਜੇ ਡੀਸੀ ਆਫਿਸ ਦਾ ਇਹ ਹਾਲ ਹੋਊਗਾ ਤਾਂ ਫਿਰ ਉਹ ਇਹਦਾ ਰੱਬ ਹੀ ਰਾਖਾ ਮੇਰੇ ਖਿਆਲ ਦੇ ਅੰਦਰ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸੁਖਵਿੰਦਰ ਕੋਟਲੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਜੋ ਪੈਸਾ ਆਇਆ, ਜੋ ਕੁਝ ਵੀ ਹੋਇਆ, ਉਹ ਕਿਸ ਜਗ੍ਹਾ ਦੇ ਉੱਤੇ ਇਸਤੇਮਾਲ ਹੋਇਆ, ਉਸ ਦਾ ਵੇਰਵਾ CM ਭਗਵੰਤ ਸਿੰਘ ਮਾਨ ਹੋਰੀ ਆਪ ਦੇ ਸਕਦੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।